ਆਹ ਇੱਕ ਗਿਫਟ ਹੀ ਆ ਤੁਹਾਡੇ ਲਈ, ਜਿਹਨੇ ਜਮਾਂ ਥੋੜੇ ਪੈਸੇ ਲਾਉਣੇ ਆ। ਪਹਿਲਾਂ ਕੰਨ ਦੇਖੋ, ਕੰਨਾਂ ਦਾ ਬਣਾਉਂਦਾ ਨਾ ਦਿਲ ਪੰਗੇ, ਹੱਥ ਸਾਈਡ ਤੇ ਕਰ। ਲਓ ਜੀ, ਜਮਾਂ ਜਾਇਜ਼ ਮੁੱਲ ਦਾ ਆਪਾਂ ਕਹਿ ਦਈਏ ਬੱਕਰੀ ਦੇ ਮੁੱਲ ਦਾ ਬਸ਼ੇਰਾ ਦੇ ਦੇਣਾ। ਲਓ ਵੀ ਮਿੱਤਰੋ, ਇੱਕ ਆਹ ਦੇਖੋ, ਆਹ ਵੀ ਕੰਨਾਂ ਦਾ ਤਾਂ ਦਿਲ ਬਣਾ ਜਾਂਦੀ ਬੱਚੀ। ਚਾਰ ਮਹੀਨਿਆਂ ਦੀ ਹੋਈ, ਮੱਥੇ ਸਰ ਪਟੇ ਦੀ, ਮਗਰਲੇ ਦੋ ਪੈਰ ਚਿੱਟੇ। ਇੱਕ ਜੀ ਮਿੱਤਰੋ, ਇੱਕ ਸੋ ਕੁਆਲਿਟੀ ਦਾ ਮੱਝੂ ਕੇ ਬਲੱਡ ਲਾਈਨ ਦਾ ਵਛੇਰਾ ਦੇਖੋ, ਕੰਨ ਦੇਖੋ ਪਹਿਲਾਂ, ਬਣਾਉਂਦਾ ਦਿਲ। ਜੇ ਦਿਲ ਨੂੰ ਰੂਹ ਨੂੰ ਖੁਸ਼ੀ ਨਾ ਮਿਲੀ ਨਾ ਫੇਰ ਕਹੋ ਬਾਬਾ ਮਾੜਾ ਸਾਹਮਣੇ ਹੋਇਆ ਤੇ ਜਮਾਂ ਸਾਹਮਣੇ ਹੋ ਜਾ। ਤੇ ਗਰਦਨ ਦੇਖੋ, ਹੈ ਕੁਆਲਿਟੀ। ਜੇ ਕੁਆਲਿਟੀ ਹੋਈ ਮਿੱਤਰੋ ਫੇਰ ਕਮੈਂਟ ਕਰਿਓ। ਲੈਂਥ ਵਾਲੇ ਪਾਸਿਓਂ ਆਪਾਂ ਕਹਿ ਦਈਏ, ਸੁੰਬ ਵਾਲੇ ਪਾਸਿਓਂ ਤੇ ਦੇਮਨ ਲੱਗੀ ਆ ਭੌਰੀ। ਤੇ ਲਓ ਵੀ ਮਿੱਤਰੋ, ਦੇਖੋ ਬਾਡਾ ਬੂਡਾ ਬੱਚੇ ਦੀ ਕਿੱਡੀ ਆ, ਪੂਰਾ ਹੈਵੀ ਬੰਤਰਾਂ ਦਾ ਬੱਚਾ। ਪੈਰ ਦਾ ਸਾਈਜ਼ ਹਜੇ ਸੱਤ ਕੁ ਮਹੀਨਿਆਂ ਦਾ ਹੋਇਆ। ਦੇਵਨ ਦੇਖੋ ਪਹਿਲਾਂ ਕਿੱਡੀ ਆ। ਮਿੱਤਰੋ, ਆਹ ਘੋੜੀ ਕਰੋ ਚੈੱਕ ਜੀ, ਤਿੰਨ ਪੈਰ ਚਿੱਟੇ, ਮੱਥੇ ਪਟਾ, ਸੱਠ ਇੰਚ ਹਾਈਟ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ ਤੇ ਇਹ ਅੱਠ ਮਹੀਨੇ ਗੱਭਣ, ਚੈੱਕ ਪਾਸ। ਲਓ ਬਾਬਾ ਬੰਨ੍ਹ ਇਹਨੂੰ ਵੀ। ਜਮਾਂ ਅੰਡੇ ਨਾਲ ਦਾ ਸਪੌਟਲੈਸ ਆ, ਲਿਬੜਿਆ ਜ਼ਰੂਰ ਆ ਪਰ ਆਪਾਂ ਕਹਿ ਦਈਏ ਸਿਪਕੇ ਦਾ ਦਾਣਾ ਨਹੀਂ। ਲਓ ਜੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦੇ ਅੱਜ ਦੇ ਬਲੌਗ ਵਿੱਚ। ਨੌਂ ਜੁਲਾਈ ਦੋ ਹਜ਼ਾਰ ਪੱਚੀ ਦਾ ਬਲੌਗ ਆ ਮਿੱਤਰੋ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਵਾਲੇ ਡਾਇਮੰਡ ਦੀ ਬੱਚੀ ਦਿਖਾਉਂਦੇ ਆ। ਚੰਬੀ ਬੱਚੀ ਆ, ਪੰਜ ਕਲਿਆਣ ਬੱਚੀ ਆ, ਚਾਰੇ ਪੈਰ ਚਿੱਟੇ ਆ, ਬਾਡੀ ਬੁੱਡੀ ਬਹੁਤ ਸੋਹਣੀ ਆ ਬੱਚੇ ਦੀ, ਨਾਲ ਗਰਦਨ ਤਨ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। ਡੀਵਾਰਮਿੰਗ ਵਾਲੀ ਦਵਾਈ ਦੇਤੀ ਆਪਾਂ ਇਹਨੂੰ ਕੱਲ, ਤੇ ਆਪ ਨੂੰ ਪੈਸੇ ਨਿਕਲੇ ਆਣਗੇ ਸਾਰੇ। ਧੌਣ ਤੋਂ ਪੂਰੀ ਚੰਗੀ ਹੈ। ਪੰਗੇ ਲਿਆਓ ਜਾਨਵਰ, ਨੁਕਰਾ ਵਛੇਰਾ ਲਿਆ ਤੇ ਚੰਗਾ ਘੋੜਾ ਬੰਨ੍ਹਣ ਵਾਲਾ ਵੈਕਟਰ ਦਾ ਪੂਤਾ ਦਿਖਾਉਂਦੇ ਆ। ਮੱਝੂ ਕੇ ਲੈਣ ਦੀ ਵਛੇਰੀ ਸਾਲ ਦੀ ਹੋਈ ਮਿੱਤਰੋ। ਲੈਂਥ ਚੈੱਕ ਕਰੋ, ਬਾਡੀ ਬੁੱਡੀ ਉਨਾਹਠ ਇੰਚ ਹੋਈ ਖੜੀ ਆ, ਕੰਨ ਕੁੰਡੀ ਵੀ ਚੰਗੀ ਆ। ਸਾਲ ਕੁ ਦੀ ਵਛੇਰੀ ਹੋਈ ਆ, ਨੀਲੀ ਹੋ ਜਾਣਾ ਸਾਰੇ। ਤੇ ਇਸ ਤੋਂ ਇਲਾਵਾ ਤੁਹਾਨੂੰ ਜਾਨਵਰ ਦਿਖਾਈਏ। ਆਹ ਜੈਰਾਜ ਤੋਂ ਗੱਭਣਾ ਬਲਾਕੀ ਜੀ, ਇਹ ਬਾਲ ਤੋਂ ਗੱਭਣਾ ਜਾਇਜ਼ ਮੁੱਲ ਦੀ, ਇਹ ਗੁਰਦਿੱਤ ਤੋਂ ਗੱਭਣਾ ਕਾਲੀ ਕੁੜੀ, ਤੇ ਇਹ ਬਾਜ ਤੋਂ ਮੇਟ ਹੋਈ ਹੋਈ ਹੈ। ਤੇ ਆਹ ਵੱਡੀ ਸਾਲ ਦੀ ਜਿਹੜੀ ਰਾਣੀ ਆਪਾਂ ਜੈਰਾਜ ਤੋਂ ਮਿਲਾਤੀ, ਇੱਕ ਜੰਪ ਦੇਤਾ, ਇੱਕ ਹੋਰ ਲਿਆ। ਆਹ ਲਓ ਜੀ, ਆਹ ਨੁਕਰਾ ਬੱਚਾ ਕਰੋ ਚੈੱਕ, ਜਮਾਂ ਅੰਡੇ ਨਾਲ ਦਾ ਸਪੌਟਲੈਸ ਆ, ਲਿਬੜਿਆ ਜ਼ਰੂਰ ਆ ਪਰ ਆਪਾਂ ਕਹਿ ਦਈਏ ਸਿਪਕੇ ਦਾ ਦਾਣਾ ਨਹੀਂ। ਲਓ ਜੀ, ਦੇਖ ਸਕਦੇ ਹੋ ਤੁਸੀਂ, ਕੰਨ ਕੁੰਨ ਕੁੰਡੀ ਵਾਲਾ, ਨੂਰੇ ਦਾ ਦੱਸਿਆ ਆਪਾਂ ਨੂੰ ਮਾਲਕ ਨੇ।
ਉਹ ਆ ਇੱਕ ਗਿਫਟ ਹੀ ਆ ਤੁਹਾਡੇ ਲਈ, ਜਿਹਨੇ ਜਮਾਂ ਥੋੜੇ ਪੈਸੇ ਲਾਉਣੇ ਆ। ਪਹਿਲਾਂ ਕੰਨ ਦੇਖੋ, ਕੰਨਾਂ ਦਾ ਬਣਾਉਂਦਾ ਨਾ ਦਿਲ। ਪੰਗੇ ਹੱਥ ਸਾਈਡ ਤੇ ਕਰ। ਲਓ ਜੀ, ਜਮਾਂ ਜਾਇਜ਼ ਮੁੱਲ ਦਾ ਆਪਾਂ ਕਹਿ ਦਈਏ, ਬੱਕਰੀ ਦੇ ਮੁੱਲ ਦਾ ਬਛੇਰਾ ਦੇ ਦੇਣਾ, ਪੰਜ ਕਲਿਆਣਾ ਬਛੇਰਾ। ਕੰਨ ਕੁੰਨ ਦਾ ਤਾਂ ਦੇਖੋ ਜਮਾਂ ਦਿਲ ਬਣਾ ਜਾਂਦਾ। ਜਾਇਜ਼ ਮੁੱਲ ਆਪਾਂ ਫੇਰ ਕਹਿੰਦੇ ਜਾਇਜ਼ ਮੁੱਲ ਦੇ ਦੇਣਾ। ਜਾਂ ਫਾਰਮ ਦਾ ਸਾਰਿਆਂ ਤੋਂ ਸਸਤਾ ਆਪਣੇ ਕੋਲ ਇਹੀ ਹੈ ਨਾ। ਲਓ ਜੀ, ਚੈੱਕ ਕਰ ਸਕਦੇ ਆ ਤੁਸੀਂ। ਲੈ ਭੰਗਿਆ ਤੋਰ ਦੇ ਇਹਨੂੰ। ਇਹਦੇ ਮੜੱਪ ਤਾਂ ਨਹੀਂ ਨਿਕਲਿਆ ਅੱਜ?
ਨਹੀਂ।
ਡੀਵਾਰਮਿੰਗ ਕੀਤੀ ਹੋਈ ਮਿੱਤਰੋ, ਟੈਟਨਸ ਦੀ ਵੈਕਸੀਨ ਵੀ ਲੱਗੀ ਹੋਈ ਆ। ਮੋੜ ਲਾ ਬੰਦ ਇਹਨੂੰ ਬਾਬਾ, ਛੋਟੀ ਕਾਲੀ ਬੱਚੀ ਲਿਆ। ਲੋ ਦੇਖ ਸਕਦੇ ਆ। ਲਓ ਵੀ ਮਿੱਤਰੋ, ਇੱਕ ਆਹ ਦੇਖੋ, ਆਹ ਵੀ ਕੰਨਾਂ ਦਾ ਤਾਂ ਦਿਲ ਬਣਾ ਜਾਂਦੀ ਬੱਚੀ। ਚਾਰ ਮਹੀਨਿਆਂ ਦੀ ਹੋਈ, ਮੱਥੇ ਸਰ ਪਟੇ ਦੀ, ਮਗਰਲੇ ਦੋ ਪੈਰ ਚਿੱਟੇ, ਇੱਕ ਜ਼ਿਆਦਾ ਦੂਜਾ ਜਮਾ ਥੋੜਾ ਜਿਹਾ ਚਿੱਟਾ। ਜਵਾਬ ਹੈਗਾ ਦੋ ਪੈਰ ਚਿੱਟੇ ਬੱਚੀ ਦੇ। ਧੌਣ ਧੂਣ ਐ ਪੂਰੀ ਚੰਗੀ। ਬਾਬਾ ਤੋਰ ਕੇ ਦਾ ਨੁਕਰਾ ਬੱਚਾ ਮੋਟਾ। ਬਾਬਾ ਦੂਰ ਦੂਰ ਆਏ ਤੇ ਚ- ਪੰਜ ਹੀ ਬੰਨੇ ਬਾਹਰ। ਲਓ ਮਿੱਤਰੋ, ਕਿਸੇ ਨੇ ਮਾਰਵਾੜੀ ਚੰਗੀ ਬੱਚੀ ਲੈਣੀ ਤਾਂ ਦੇਖ ਸਕਦੇ ਆ ਤੁਸੀਂ। ਲਓ ਵੀ ਮਿੱਤਰੋ, ਦੇਖੋ ਬਾਡਾ ਬੂਡਾ ਬੱਚੇ ਦੀ ਕਿੱਡੀ ਹੈ। ਪੂਰਾ ਹੈਵੀ ਬਣਤਰਾਂ ਦਾ ਬੱਚਾ। ਪੈਰ ਦਾ ਸਾਈਜ਼ ਹਜੇ ਸੱਤ ਕੁ ਮਹੀਨਿਆਂ ਦਾ ਹੋਇਆ। ਦੇਵਨ ਦੇਖੋ ਪਹਿਲਾਂ ਕਿੱਡੀ ਆ, ਮੱਥੇ ਸਿੰਗਲ ਭੌਰੀ ਆ, ਹੱਡ ਪੈਰ ਪੂਰਾ ਖੁੱਲੇ ਦਾ, ਪੂਰਾ ਪੁੱਠਾ ਪਾਠਾ ਐਨ ਪਿਆ ਨਾ ਗੋਲ ਬੱਚੇ ਦਾ। ਕੰਨ ਕੁੰਨ ਵੀ ਕੁੰਡੀ ਵਾਲਾ ਐਨ ਦੇਖੋ, ਐਨ ਲਾ ਜਾਂਦਾ ਨਾ ਨਾਲ। ਪੰਗੇ ਨੂੰ ਲੈ ਕੇ ਚੱਲ ਬਾਹਰ ਨੂੰ, ਤੋੜ ਕੇ ਦਿਖਾ। ਪੂਰਾ ਟੌਪ ਦਾ ਮੰਨ ਲਓ ਵੱਡੀ ਬਾਡੀ ਦਾ ਵਛੇਰਾ ਕਹਿੰਦੇ, ਮਾਂ ਬਹੁਤ ਡਬਲ ਆ, ਨੁਕਰੀ ਘੋੜੀ ਦਾ। ਦੋਸਤੋ ਸਾਰਾ ਪ੍ਰੂਫ ਦਵਾਂ ਤੁਹਾਨੂੰ, ਦੇਖ ਸਕਦੇ ਹੋ ਤੁਸੀਂ। ਮੋੜ ਲਿਆ ਪੰਗਾ, ਲੈ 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 ਜੀ ਮਿੱਤਰੋ, ਇੱਕ ਸੋ ਕੁਆਲਿਟੀ ਦਾ ਮੱਝੂ ਕੇ ਬਲੱਡ ਲਾਈਨ ਦਾ ਵਛੇਰਾ ਦੇਖੋ, ਕੰਨ ਦੇਖੋ ਪਹਿਲਾਂ, ਬਣਾਉਂਦਾ ਦਿਲ। ਜੇ ਦਿਲ ਨੂੰ ਰੂਹ ਨੂੰ ਖੁਸ਼ੀ ਨਾ ਮਿਲੀ ਨਾ ਫੇਰ ਕਹੋ। ਬਾਬਾ ਮਾੜਾ ਸਾਹਮਣੇ ਹੋਇਆ ਤੇ ਜਮਾ ਸਾਹਮਣੇ ਹੋ ਜਾ। ਤੇ ਗਰਦਨ ਦੇਖੋ, ਹੈ ਕੁਆਲਿਟੀ। ਜੇ ਕੁਆਲਿਟੀ ਹੋਈ ਮਿੱਤਰੋ ਫੇਰ ਕਮੈਂਟ ਕਰਿਓ। ਲੈਂਥ ਵਾਲੇ ਪਾਸਿਓਂ ਆਪਾਂ ਕਹਿ ਦਈਏ, ਸੁੰਬ ਵਾਲੇ ਪਾਸਿਓਂ ਤੇ ਦੇਮਨ ਲੱਗੀ ਆ ਭੌਰੀ ਤੇ ਕੰਨ ਕੁੰਨ ਐਨ ਕਿਸੇ ਪਾਸਿਓਂ ਤਾਂ ਰੱਬ ਨੇ ਕੋਈ ਕਮੀ ਛੱਡੀ ਹੋਵੇ। ਦੋ ਸਾਲ ਦਾ ਹੋਇਆ ਵਛੇਰਾ ਮਿੱਤਰੋ, ਨਜ਼ਾਰਾ ਲਿਆ ਦੋ, ਪੂਰੀ ਟੌਪ ਕੁਆਲਿਟੀ ਆ। ਮੱਝੂ ਕੇ ਪਿਓਰ ਮੱਝੂ ਕੇ ਬਲੱਡ ਆ, ਪਿਓਰ ਨਾਗ ਦੀ ਬਲੱਡ ਲਾਈਨ ਆ, ਪੂਰਾ ਟੌਪ ਦਾ। ਤੋਰੀ ਬਾਬਾ ਮਾੜਾ ਤੋਰ ਕੇ ਨਖਰਾ ਦਿਖਾਇਆ ਦਾ ਆਪਣੇ ਦੇਖਣ ਵਾਲੇ ਭਰਾਵਾਂ ਨੂੰ। ਲੈ ਮਿੱਤਰੋ, ਸੱਠੋਂ ਬਾਹਰ ਇਹਦੀ ਹਾਈਟ ਆ। ਮੋੜ ਲਓ ਬਾਬਾ ਜੀ, ਰੋਕਿਓ ਜੀ ਇੱਥੇ ਮਾੜਾ।
ਫਤਿਹ। ਲੋ ਵੀ ਸੱਜਣੋ, ਕਰਿਓ ਮਾੜੀ ਕੁਆਲਿਟੀ ਚੈੱਕ ਇਹਦੀ, ਪਾਵਾਂ ਕਿਸੇ ਦਿਨ ਪ੍ਰੋਫੈਸ਼ਨਲ ਵੀਡੀਓ ਤੇ। ਤੇਰਾ ਮਊਆ ਘੋੜੀ ਕਰਿਓ ਚੈੱਕ, ਜੈਰਾਜ ਤੋਂ ਮੀਟ ਹੋਈ ਹੋਈ ਆਪਣੇ ਵਾਲੇ ਤੋਂ। ਰੋਕ ਲਾ, ਰੋਕ ਲਾ ਬਸ। ਸੱਠ ਇੰਚ ਹਾਈਟ ਆ, ਮਗਰਲੇ ਦੋ ਪੈਰ ਚਿੱਟੇ ਦੋਸਤੋ, ਮੂਹਰਲੇ ਤਾਂ ਬਰਾਊਨ ਹੀ ਆ, ਗੋਲਡਨ ਕਲਰ ਆ, ਨੈਕ ਨੁੱਕ ਸਾਰੀ ਗੋਲਡਨ ਹੈ ਇਹਦੀ। ਕੰਨ ਕੁੰਨ ਦੇ ਸਕਦੇ ਆ, ਸਿੰਗਲ ਭੌਰੀ ਆ ਮੱਥੇ, ਦੇਮਨ ਲੱਗੀ ਹੋਈ ਆ, ਬਾਲ ਭੌਰੇ ਆ ਦੋਸਤੋ। ਸਾਰੇ ਜਾਨਵਰ ਤੁਹਾਨੂੰ ਸਾਫ਼ ਮਿਲਣ, ਲੈਂਥ ਲੁੰਥ ਵੀ ਸੋਹਣੀ, ਜੈਰਾਜ ਤੋਂ ਮੀਟ ਸੌ ਪਰਸੈਂਟ ਗੱਭਣ ਰਹਿ ਜੂ। ਇੱਕ ਮਿੱਤਰ ਆਹ ਘੋੜੀ ਕਰੋ ਚੈੱਕ ਜੀ, ਮਾਰਵਾੜੀ ਘੋੜੀ ਆ, ਸਾਢੇ ਚਾਰ ਸਾਲ ਦੀ, ਦੋ ਪੈਰ ਚਿੱਟੇ, ਮੱਥੇ ਪਤਲਾ ਬਲੇਜ ਤੇ ਜੈਰਾਜ ਤੋਂ ਇਹ ਵੀ ਮੀਟ ਹੋਈ ਹੋਈ, ਤੁਰਦੀ ਤੁਰਦੀ ਬਹੁਤ ਸੋਹਣਾ। ਬੱਬ ਲੈ ਕੇ ਬੰਨੋ ਜੀ ਇਹਨੂੰ। ਦੇਖ ਸਕਦੇ ਹੋ ਤੁਸੀਂ ਦੋਸਤੋ ਨੁਕਰੇ ਬੱਚੇ ਦੀ ਬਿਊਟੀ, ਹੈਵੀ, ਪੂਰੀ ਹੈਵੀ ਬੋਨ ਦਾ, ਜਿਹਨੇ ਮਜ਼ਬੂਤ ਬਾਡੀ ਦਾ ਆਪਾਂ ਕਹਿ ਦਈਏ ਬੱਚਾ ਲੈਣਾ, ਉਹ ਆ ਜ਼ਰੂਰ ਦੇਖੋ। ਰੋਕੀ ਬਾਬਾ। ਇੱਕ ਆ ਗੱਬਣ ਘੋੜੀ ਗੁਰਦਿੱਤ ਤੋਂ ਗੱਬਣ ਚੈੱਕ ਪਾਸ ਜੀ, ਦੇਖ ਸਕਦੇ ਹੋ ਦੋਸਤੋ ਤੁਸੀਂ, ਪੂਰੇ ਕੰਨਾਂ ਕੁੰਨਾਂ ਦੀ ਸੁਨੱਖੀ ਮਜ਼ਬੂਤ ਬਾਡੀ ਹੈ, ਡੇਢ ਤੋਂ ਦੋ ਮਹੀਨੇ ਵਿਚਾਲੇ ਗੱਬਣ ਆ। ਬੰਦ ਬਾਬਾ। ਮਿੱਤਰ ਆਹ ਘੋੜੀ ਕਰੋ ਚੈੱਕ ਜੀ, ਤਿੰਨ ਪੈਰ ਚਿੱਟੇ, ਮੱਥੇ ਪਟਾ, ਸੱਠ ਇੰਚ ਹਾਈਟ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ ਤੇ ਇਹ ਅੱਠ ਮਹੀਨੇ ਗੱਭਣ ਚੈੱਕ ਪਾਸ। ਲਓ ਬਾਬਾ ਬੰਦ ਇਹਨੂੰ ਵੀ।